ਸਤਿ ਸ਼੍ਰੀ ਅਕਾਲ ਜੀ। ਸ਼ੁਰੂਆਤ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਆਪਦੇ ਟਰੱਕ ਦਾ ਟੂਰ ਕਰਵਾ ਦੇਵਾਂ। ਇਹ ਤਿੰਨ ਸੌ ਨੜਿੰਨਵੇਂ ਪੀਟਰਬਿਲਟ ਦੋ ਹਜ਼ਾਰ ਬਾਈ ਮਾਡਲ ਆ। ਦੋ ਹਜ਼ਾਰ ਬਾਈ ਦੇ ਵਿੱਚ ਕੋਵਿਡ ਤੋਂ ਕੋਵਿਡ ਦੇ ਟਾਈਮ ਦੇ ਉੱਤੇ ਇਹਦੀ ਡਿਲੀਵਰੀ ਆਪਾਂ ਲਈ ਸੀ। ਬ੍ਰੈਂਡ ਨਿਊ ਲਿਆ ਸੀਗਾ ਜੀ ਬਿਲਕੁਲ ਵਿਨੀਪੈਗ ਤੋਂ। ਆ ਇਹਦਾ ਬੈੱਡ, ਇਹਨੂੰ ਬੰਕ ਜਾਂ ਸਲੀਪਰ ਵੀ ਕਿਹਾ ਜਾਂਦਾ। ਆ ਪ੍ਰਿੰਟਰ, ਇਹ ਪ੍ਰਿੰਟਰ ਮੈਨੂੰ ਤਾਂ ਨਾਲ ਰੱਖਣਾ ਪੈਂਦਾ ਕਿਉਂਕਿ ਅਸੀਂ ਫਾਰਮਾਂ ਦੇ ਵਿੱਚ ਅਮਰੀਕਾ ਤੇ ਕੈਨੇਡਾ 'ਚ ਜਾ ਕੇ ਲੋਡ ਚੱਕਦੇ ਹਾਂ ਤੇ ਸਾਡਾ ਕਦੇ ਵੀ ਫਿਕਸ ਨਹੀਂ ਹੁੰਦਾ ਵੀ ਬਾਰਡਰ ਕ੍ਰਾਸ ਤੁਸੀਂ ਕਿਹੜੇ ਪੋਰਟ ਆਫ ਐਂਟਰੀ ਤੋਂ ਕਰਨਾ। ਸੋ ਹਰ ਜਗ੍ਹਾ ਟਰੱਕ ਸਟਾਪ ਅਵੇਲੇਬਲ ਨਹੀਂ ਹੁੰਦੇ, ਤਾਂ ਫਿਰ ਆਪਾਂ ਨੂੰ ਪੇਪਰ ਪ੍ਰਿੰਟ ਕਰਨੇ ਪੈਂਦੇ ਆ ਜਿਹੜੇ ਬਾਰਡਰ ਦੇ ਉੱਤੇ ਦਿਖਾਉਣੇ ਹੁੰਦੇ ਆ। ਸੋ ਇਸ ਕਰਕੇ ਜਿਹੜਾ ਪ੍ਰਿੰਟਰ ਆ, ਇਹ ਜ਼ਿਆਦਾਤਰ ਗ੍ਰੇਨ ਵਾਲੇ ਜਿੰਨੇ ਵੀ ਬੰਦੇ ਗ੍ਰੇਨ ਦਾ ਕੰਮ ਕਰਦੇ ਆ, ਜ਼ਿਆਦਾਤਰ ਤੁਹਾਨੂੰ ਉਹਨਾਂ ਦੇ ਕੋਲੋਂ ਪ੍ਰਿੰਟਰ ਮਿਲ ਜਾਣੇ ਆ। ਮਾਈਕ੍ਰੋਵੇਵ, ਉੱਤੇ ਗਲਵ ਬਾਕਸ ਨਿੱਕਾ ਮੋਟਾ ਸਮਾਨ ਰੱਖਣ ਵਾਸਤੇ, ਨਿੱਕੇ ਗੈਸ ਦੇ ਸਿਲੰਡਰ, ਇਹ ਮੈਂ ਆਲਵੇਜ਼ ਨਾਲ ਰੱਖਦਾ। ਇੱਕ ਪੱਖਾ। ਵੈਸੇ ਤਾਂ ਮੌਸਮ ਠੰਡਾ, ਪੱਖੇ ਦਾ ਮਕਸਦ ਹਵਾ ਦੇਣਾ ਨਹੀਂ ਹੈਗਾ ਇਕੱਲਾ ਇੱਥੇ। ਇਹ ਜਿਵੇਂ ਇੰਡੀਆ ਵਾਲੇ ਫਰਾਟਾ ਪੱਖਾ ਚੱਲਦਾ ਉਹਦੇ ਵਾਂਗੂ ਖੜਕਾ ਕਰਦਾ। ਇਹਦੇ ਖੜਕੇ ਦੇ ਵਿੱਚ ਬਾਹਰਲਾ ਜਿਹੜਾ ਸ਼ੋਰ ਸ਼ਰਾਬਾ, ਕੋਈ ਟਰੱਕ ਆ ਗਿਆ, ਕੋਈ ਚਲੇ ਗਿਆ, ਕੋਈ ਖੜ ਗਿਆ ਕੋਲ ਦੀ, ਇੰਜਣ ਦਾ ਖੜਕਾ, ਜੇ ਕਿਸੇ ਨੇ ਟਰੱਕ ਸਟਾਰਟ ਰੱਖਿਆ, ਉਹਦੇ ਨਾਲ ਤੁਹਾਡੀ ਨੀਂਦ ਡਿਸਟਰਬ ਨਾ ਹੋਵੇ। ਜਿਵੇਂ ਆਪਣੇ ਫਰਾਟਾ ਪੱਖਾ ਚੱਲਦਾ ਹੁੰਦਾ, ਇੰਨੀ ਆਵਾਜ਼ ਆ ਇਹਦੀ। ਸ਼ੋਰ ਸ਼ਰਾਬੇ ਦੇ ਨਾਲ ਡਰਾਈਵਰ ਦੀ ਜਿਹੜੀ ਨੀਂਦ ਆ ਉਹ ਡਿਸਟਰਬ ਨਹੀਂ ਹੁੰਦੀ। ਸੋ ਇਸ ਗੱਲ ਕਰਕੇ ਇਹਨੂੰ ਰਾਤ ਨੂੰ ਚਲਾ ਕੇ ਸੌਣਾ ਇੱਕ ਵਧੀਆ ਨੀਂਦ ਦਾ ਸਬੱਬ ਬਣ ਜਾਂਦਾ। ਉਸ ਤੋਂ ਬਾਅਦ ਹਰ ਇੱਕ ਟਰੱਕ ਦੇ ਵਿੱਚ ਤਕਰੀਬਨ ਹੁਣ ਜਿੰਨੇ ਨਵੇਂ ਵੀ ਆਉਂਦੇ ਆ, ਫਰਿੱਜ ਆ। ਮੇਰਾ ਕਿਉਂਕਿ ਛੋਟਾ ਟ੍ਰਿਪ ਸੀਗਾ, ਸੋ ਇਸ ਕਰਕੇ ਮੈਂ ਆਪਦਾ ਫੂਡ ਬਾਹਲਾ ਨਾਲ ਨਹੀਂ ਚੱਕ ਕੇ ਲੈ ਕੇ ਆਇਆ, ਕਿਉਂਕਿ ਮੈਂ ਕੱਲ੍ਹ ਆਇਆ ਤੇ ਅੱਜ ਮੈਂ ਘਰ ਨੂੰ ਵਾਪਸ ਚਲੇ ਜਾਣਾ। ਬੰਕ ਨੂੰ ਤੱਤਾ ਠੰਡਾ ਜਿਵੇਂ ਜਿਹੋ ਜਿਹੀ ਵੀ ਆਪਾਂ ਨੂੰ ਜ਼ਰੂਰਤ ਆ, ਉਹੋ ਜਿਹੀ ਹਵਾ, ਏਅਰ ਕੰਡੀਸ਼ਨ ਟਰੱਕ ਦੇ ਵਿੱਚ ਲੱਗਿਆ ਹੁੰਦਾ। ਆ ਉਹਦੀ ਥਰਮੋਸਟੈਟ ਟੈਂਪ, ਕਿਉਂਕਿ ਟਰੱਕ ਜ਼ਿਆਦਾਤਰ ਅਮਰੀਕਾ, ਨਾਰਥ ਅਮਰੀਕਾ ਸਾਰਾ ਹੀ ਬਹੁਤ ਵੱਡਾ ਤੇ ਲੌਂਗ ਹਾਲ ਟਰੱਕਿੰਗ ਕਰਨ ਦਾ ਜ਼ਿਆਦਾ ਟ੍ਰੈਂਡ ਆ, ਤੇ ਸਲੀਪਰ ਬਣਾ ਕੇ ਬਹੁਤ ਸੋਹਣਾ ਕੰਫਰਟੇਬਲ ਬੈੱਡ, ਫਰਿੱਜ ਤੇ ਸਟੋਰੇਜ ਤੁਹਾਡੇ ਕੱਪੜੇ ਟੰਗਣ ਵਾਸਤੇ।
ਜਗ੍ਹਾ ਦਿੱਤੀ ਹੈ ਇਹਨਾਂ ਨੇ, ਜੋ ਤੁਹਾਡੇ ਕੱਪੜੇ ਆ ਆਪਾਂ ਹੈਂਗਰਾਂ 'ਚ ਪਾ ਕੇ ਟੰਗੇ ਆ। ਆਹ ਥੱਲੇ ਇੱਕ ਬੈਗ ਵੀ ਰੱਖਿਆ ਮੈਂ ਉਹਦਾ, ਇਹਦੇ ਵਿੱਚ ਹੋਰ ਕੱਪੜੇ, ਜਿਵੇਂ ਹੁਣ ਟ੍ਰਿਪ ਜੇ ਕਦੇ ਚਾਰ ਤਿੰਨ ਚਾਰ ਦਿਨ ਦਾ ਟ੍ਰਿਪ ਹੁੰਦਾ ਤਾਂ ਫਿਰ ਜਿਹੜੇ ਕੱਪੜੇ ਮੈਲੇ ਹੋ ਜਾਂਦੇ ਆ ਉਹ ਆਪਾਂ ਇੱਕ ਪਾਸੇ ਰੱਖ ਦਿੰਦੇ ਆ ਤੇ ਜਿਹੜੇ ਸਾਫ਼ ਸੁਥਰੇ ਆ ਉਹ ਕੱਢ ਕੇ ਪਾ ਲੈਂਦੇ ਆ। ਡਰਾਈਵਰ ਦੀ ਸਹੂਲਤ ਨੂੰ ਧਿਆਨ 'ਚ ਰੱਖਦੇ ਹੋਏ ਬੰਕ ਹੀਟਰ, ਏਸੀ ਲੱਗਿਆ ਹੋਇਆ ਆ, ਉਹਦੀ ਥਰਮੋਸਟੈਟ ਟੈਂਪਰੇਚਰ ਕੰਟਰੋਲ ਕਰਨ ਵਾਸਤੇ, ਤੇ ਆਹ ਜਿਹੜਾ ਪੁਰਜਾ ਇਹਨੂੰ ਕਹਿੰਦਾ ਬੰਕ ਹੀਟਰ। ਆਹ ਇਹਦਾ ਪਾਵਰ ਔਨ ਆਫ ਵਾਲਾ ਪੁਆਇੰਟ, ਆਹ ਟੈਂਪਰੇਚਰ ਵਧਾਉਣ ਵਾਸਤੇ ਤੇ ਆਹ ਘਟਾਉਣ ਵਾਸਤੇ। ਇਹ ਟਰੱਕ ਦੇ ਡੀਜ਼ਲ ਤੇ ਤੇ ਬੈਟਰੀ ਤੋਂ ਪਾਵਰ ਲੈ ਕੇ ਚੱਲਦਾ ਤੇ ਇਹ ਤੁਹਾਡਾ ਜਿਹੜਾ ਬੰਕ ਆ ਇਹਨੂੰ ਗਰਮ ਰੱਖਦਾ। ਸਿਆਲਾਂ ਦੇ ਵਿੱਚ ਇਹ ਬਹੁਤ ਵਧੀਆ, ਤੁਹਾਨੂੰ ਟਰੱਕ ਦਾ ਇੰਜਨ ਸਟਾਰਟ ਕਰਨ ਦੀ ਜ਼ਰੂਰਤ ਨਹੀਂ। ਇਹ ਇੱਕ ਤਰ੍ਹਾਂ ਦੀ ਤੁਹਾਡੀ ਲਾਈਫ ਲਾਈਨ ਆ, ਜਦੋਂ ਟੈਂਪਰੇਚਰ ਮਾਈਨਸ ਤੀਹ ਮਾਈਨਸ ਪੈਂਤੀ ਤੱਕ ਚਲੇ ਜਾਂਦਾ, ਇਹ ਤੋਂ ਬਗੈਰ ਉਹ ਟਰੱਕ ਦੇ ਵਿੱਚ ਤੁਹਾਡਾ ਗੁਜ਼ਾਰਾ ਨਹੀਂ ਗਾ। ਰੀਡਿੰਗ ਲਾਈਟਸ, ਸਪੀਕਰ ਆ ਗਏ, ਫੇਰ ਰੀਡਿੰਗ ਲਾਈਟਸ ਆ ਗਈਆਂ ਤੁਹਾਡੀਆਂ, ਦੱਬੋ ਤਾਂ ਚੱਲ ਪੈਂਦੇ ਆ। ਉਵੇਂ ਇਹ ਆ, ਸਵਿਚ ਤੋਂ ਵੀ ਚੱਲ ਪੈਂਦੇ ਆ ਤੇ ਜੇ ਇਹਨੂੰ ਵੀ ਦੱਬਾਂਗੇ ਤਾਂ ਵੀ ਚੱਲ ਪੈਂਦੇ ਆ। ਠੀਕ ਹੈ ਜੀ। ਆਹ ਫਿਰ ਏਸੀ ਦਾ ਵੈਂਟ ਆ ਗਿਆ, ਉੱਪਰ ਏਸੀ ਦਾ ਵੈਂਟ ਆ ਗਿਆ, ਹੋਰ ਉੱਪਰ ਏਸੀ ਦਾ ਵੈਂਟ ਆ ਗਿਆ। ਆਹ ਤੁਹਾਡੀ ਸਟੋਰੇਜ, ਆਹ ਵੀ ਤੁਹਾਡੀ ਸਟੋਰੇਜ, ਇੱਧਰ ਸਟੋਰੇਜ ਬਣੀ ਹੋਈ ਆ। ਜੇ ਤੁਹਾਨੂੰ ਤਾਜ਼ੀ ਹਵਾ ਚਾਹੀਦੀ ਆ ਤਾਂ ਇਹ ਖੁੱਲ੍ਹ ਜਾਂਦਾ ਬਾਹਰ ਇੱਥੋਂ, ਆਹ ਦੇਖੋ ਖੁੱਲ੍ਹ ਜਾਂਦਾ ਇੱਥੋਂ ਤੇ ਫਿਰ ਬੰਦ ਵੀ ਹੋ ਜਾਂਦਾ। ਸਟੋਰੇਜ, ਆ ਵੀ ਸਟੋਰੇਜ, ਆ ਫਿਰ ਮਾਈਕ੍ਰੋਵੇਵ ਆ ਗਿਆ, ਇੱਧਰ ਫਿਰ ਇੱਕ ਕਲੋਜ਼ਟ ਆ ਗਈ। ਬਹੁਤ ਸੋਹਣੇ ਢੰਗ ਨਾਲ ਆ ਇਹਨੂੰ ਆਫਿਸ ਦਾ ਨਾਂ ਦਿੰਦੇ ਆ ਇਹ। ਇਹਦੇ ਤੇ ਰੱਖ ਕੇ ਕੁਝ ਵੀ ਤੁਸੀਂ ਪੇਪਰ ਵਰਕ ਕਰਨਾ, ਬੜਾ ਵਧੀਆ ਇੱਕ ਟੇਬਲ ਵਾਂਗੂ ਬਣ ਜਾਂਦਾ, ਜੋ ਵੀ ਇੱਥੇ ਲਿਖਣਾ ਕਰਨਾ। ਸਮਾਨ ਰੱਖਣ ਵਾਸਤੇ। ਤੇ ਹੋਰ ਥੱਲੇ ਫਿਰ ਇੱਕ ਟਰੇ ਹੋਰ ਆ ਗਈ, ਇਹਦੇ 'ਚ ਮੈਂ ਆਪਦਾ ਪੇਪਰ ਵਰਕ ਰੱਖਿਆ। ਥੋੜ੍ਹਾ ਬਹੁਤਾ ਹੋਰ ਡੇਲੀ ਯੂਜ਼ ਵਾਲਾ ਸਮਾਨ ਥੱਲੇ ਵੀ ਸਟੋਰੇਜ। ਤੇ ਆਹ ਆ ਗਿਆ ਇਹਦਾ ਮੇਨ ਡੈਸ਼ਬੋਰਡ। ਪਾਣੀ ਆਲਵੇਜ਼ ਮੈਂ ਖੁੱਲ੍ਹਾ ਲੈ ਕੇ ਆਉਂਦਾ ਨਾਲ ਆਪਦੇ।
ਇਹ ਲਗਭਗ ਵੀਹ ਲੀਟਰ ਪਾਣੀ ਆ ਜਾਂਦਾ ਤੇ ਇਹ ਪੰਪ ਦੇ ਨਾਲ ਆਪਾਂ ਇਹਨੂੰ ਗੇੜ ਦੇ ਤਾਂ ਪਾਣੀ ਨਿਕਲਦਾ ਇੱਥੋਂ। ਮੈਨੂੰ ਇਹ ਵਧੀਆ ਲੱਗਦਾ ਬੋਤਲਾਂ ਚੱਕਣ ਦੇ ਨਾਲੋਂ। ਤੇ ਨਾਲੇ ਤੁਹਾਡੇ ਕੋਲੇ ਮੈਂ ਦੋ ਲੀਟਰ ਵਾਲੀ ਭਰ ਕੇ ਆਪਦੇ ਨਾਲ ਰੱਖਦਾ, ਜਦੋਂ ਜ਼ਰੂਰਤ ਹੁੰਦੀ ਹੈ ਤਾਂ ਪਾਣੀ ਖੋਲ੍ਹੋ ਤੇ ਪੀਓ। ਆਹ ਇਹਦੀਆਂ ਸਾਰੀਆਂ ਸਵਿਚਿਸ, ਕੀ ਕੀ ਕੰਮ ਲੈਣੇ ਆਪਾਂ। ਇਹ ਡੰਪ ਕਰਨ ਵਾਸਤੇ ਇਹਦੇ ਪੀਟੀਓ ਵੀ ਲੱਗੀ ਹੋਈ ਆ, ਕਿਉਂਕਿ ਪਹਿਲਾਂ ਮੈਂ ਸੀਮੈਂਟ ਡਿਲੀਵਰੀਜ਼ ਦਾ ਕੰਮ ਕਰਦਾ ਸੀਗਾ, ਜਿੰਨੇ ਵੀ ਪਿੱਛੇ ਨਾਰਥ ਦੇ ਵਿੱਚ ਮਾਈਨਜ਼ ਨੇ ਉੱਧਰ ਜਾਂਦੇ ਸੀ ਆਪਾਂ, ਪਰ ਉਹ ਕੰਮ ਕੰਪਨੀ ਤੋਂ ਕੰਟਰੈਕਟ ਲੂਜ਼ ਹੋ ਗਿਆ। ਇਹ ਸਾਰੇ ਆ ਡਿਫਰੈਂਸ਼ੀਅਲ ਲੌਕ ਕਰਨ ਵਾਸਤੇ, ਡੀਜ਼ਲ ਟੈਂਕ ਲੈਵਲ ਦੱਸਣ ਵਾਸਤੇ, ਆ ਖੱਬੇ ਦਾ, ਆ ਸੱਜੇ ਦਾ, ਸੌਰੀ ਆ ਖੱਬੇ ਦਾ, ਆ ਸੱਜੇ ਦਾ। ਬਾਕੀ ਸਾਰੀਆਂ ਲਾਈਟਾਂ ਸਵਿੱਚਾਂ ਮੈਂ ਜਿਵੇਂ ਜਿਵੇਂ ਆਪਾਂ ਅੱਗੇ ਗੱਲਾਂ ਬਾਤਾਂ ਕਰਾਂਗੇ ਉਵੇਂ ਉਵੇਂ ਤੁਹਾਨੂੰ ਦੱਸੀ ਜਾਊਂਗਾ। ਲਓ ਜੀ, ਆਪਾਂ ਬਣਾਉਣ ਲੱਗੇ ਹਾਂ ਟਰੱਕ ਦੇ ਵਿੱਚ ਚਾਹ ਸਵੇਰ ਦੀ ਪਹਿਲੀ। ਆਹ ਛੋਟਾ ਜਿਹਾ ਸਟੋਵ ਜਿਹੜਾ ਯੂਜ਼ ਕਰਦੇ ਹਾਂ ਤਾਂ ਕਿ ਖਲਾਰਾ ਨਾ ਪਵੇ, ਉਹਦੇ ਲਈ ਆਪਾਂ ਨੇ ਵਿਛਾ ਲਿਆ ਜੀ ਅਖਬਾਰ। ਜ਼ਿਆਦਾਤਰ ਜਿੰਨੇ ਵੀ ਤੁਹਾਨੂੰ ਟਰੱਕ ਵਾਲੇ ਮਿਲਣਗੇ ਉਹਨਾਂ ਦੇ ਕੋਲੇ ਇਹੋ ਜਿਹੇ ਜਾਂ ਇਹਦੇ ਵਰਗੇ ਸਟੋਵ ਹੀ ਯੂਜ਼ ਕਰਦੇ ਹਾਂ ਆਪਾਂ। ਕਲੋਜ਼ਟ, ਇਹਦੇ 'ਚ ਪਏ ਨੇ ਆਪਣੇ ਚਾਹ ਬਣਾਉਣ ਵਾਲੇ ਭਾਂਡੇ। ਚਾਹ ਲਗਭਗ ਬਣ ਕੇ ਆਪਣੀ ਤਿਆਰ ਆ, ਥੋੜ੍ਹੀ ਜਿਹੀ ਹੋਰ ਉਬਾਲਾਂਗੇ ਇਹਨੂੰ। ਅਗਲੇ ਲੋਡ ਦੀ ਡਿਸਪੈਚ ਆ ਜਿਹੜੀ ਆਪਾਂ ਨੂੰ ਆ ਗਈ ਆ। ਚਾਹ ਵੀ ਉੱਪਰ ਚਲੀ ਸੀ। ਇਸ ਤੋਂ ਅਗਲਾ ਲੋਡ ਆਪਾਂ ਇੱਥੋਂ ਲਗਭਗ ਇੱਕ ਘੰਟੇ ਦੀ ਡਰਾਈਵ ਦੇ ਉੱਤੇ ਜਾਵਾਂਗੇ। ਫਾਰਮਰ ਤੋਂ ਮੱਕੀ ਲੈ ਕੇ ਜਾਣੀ ਹੈ ਚੱਕ ਕੇ। ਜਿਵੇਂ ਮੈਂ ਪਹਿਲਾਂ ਹੀ ਤੁਹਾਨੂੰ ਦੱਸਿਆ ਸੀਗਾ ਕਿ ਨਾਰਥ ਅਮਰੀਕਾ ਦੇ ਕੰਟਰੀ, ਕੈਨੇਡਾ ਤੇ ਅਮਰੀਕਾ, ਇਹਨਾਂ ਦੇ ਵਿੱਚ ਮੀਟ ਦੀ ਖਪਤ ਬਹੁਤ ਆ। ਜਿਹੜੀ ਮੱਕੀ ਲੈ ਕੇ ਜਾਣੀ ਹੈ ਚੱਕ ਕੇ, ਦੋ ਜਗ੍ਹਾ ਹੀ ਜਾਂਦੀ ਹੈ, ਜਾਂ ਤਾਂ ਐਥਨੋਲ ਦੇ ਪਲਾਂਟ ਨੇ ਜਿੱਥੇ ਮੱਕੀ ਦੀ ਪੜਾਈ ਹੁੰਦੀ ਆ, ਉਹਦੇ ਵਿੱਚੋਂ ਸਪਿਰਿਟ ਕੱਢਿਆ ਜਾਂਦਾ, ਜਿਹੜਾ ਐਥਨੋਲ ਆਪਣੇ ਤੇਲ ਦੇ ਵਿੱਚ, ਫਿਊਲ ਦੇ ਵਿੱਚ ਮਿਕਸ ਹੁੰਦਾ, ਡੀਜ਼ਲ ਪੈਟਰੋਲ ਦੇ ਵਿੱਚ, ਜਾਂ ਫਿਰ ਐਥਨੋਲ ਉਹਦੀ ਬਣਦੀ ਹੈ ਵਿਸਕੀ ਸ਼ਰਾਬ, ਉਹਦੇ 'ਚ ਵਰਤ। ਪਰ ਜਿਹੜੀ ਹੁਣ ਆਪਾਂ ਮੱਕੀ ਲੈ ਕੇ ਜਾਵਾਂਗੇ, ਇਹ ਵਿਨੀਪੈਗ ਦੇ ਨੇੜੇ ਛੋਟਾ ਜਿਹਾ ਪਿੰਡ ਆ ਰੈਂਡੋਲਫ, ਉੱਥੇ ਸੂਰਾਂ ਦੀ ਫੀਡ ਤਿਆਰ ਕਰਨ ਵਾਲੀ ਫੈਕਟਰੀ ਆ। ਇਹ ਲੋਡ ਆਪਣਾ ਉੱਥੇ ਜਾਊਗਾ। ਹੁਣ ਚਾਹ ਬਣ ਕੇ ਹੋ ਗਈ ਤਿਆਰ, ਸੌ ਮੀਲ ਵਾਲੀ ਚਾਹ ਪੀ ਕੇ ਫਿਰ ਹੋ ਜੀ ਤਿਆਰ। ਮੱਕੀ ਲੋਡ ਕਰਨ ਆਏ ਆ। ਸੋ ਇਹ ਫਾਰਮ ਆ, ਫਾਰਮ ਤੋਂ ਇਹ ਜਿਹੜਾ ਲੋਡ ਆ ਉਹ ਚੱਕਣ ਵਾਸਤੇ ਇੱਥੇ ਆਏ ਹੋਏ। ਇੱਧਰ ਵੱਡਾ ਬਿਨ ਬਹੁਤ ਜ਼ਿਆਦਾ। ਇੱਥੋਂ ਇਹਨੂੰ ਥੱਲੋਂ ਖੋਲ ਦਿੰਦੇ ਆ ਤੇ ਹਾਂ, ਇਹ ਗੋਰਾ ਆਪਣੇ ਹੈਲਪ ਕਰਦਾ। ਬਿੰਨ ਦੇ ਵਿੱਚੋਂ ਇੱਧਰ ਆਉਂਦੀ ਹੈ ਮੱਕੀ, ਇੱਥੋਂ ਫਿਰ ਔਗਰ ਦੇ ਨਾਲ ਟਰੱਕ। ਇੱਥੇ ਇਹਦੇ ਮੋਟਰ ਲੱਗੀ ਹੋਈ ਆ, ਕਈ ਜਗ੍ਹਾ ਦੇ ਉੱਤੇ ਪੈਟਰੋਲ ਦੇ ਨਾਲ ਚੱਲਣ ਵਾਲਾ ਇੰਜਣ ਵੀ ਯੂਜ਼ ਕੀਤਾ ਜਾਂਦਾ। ਦਿਖਾਵਾਂ ਤੁਹਾਨੂੰ ਇਹਨਾਂ ਦੇ ਬਹੁਤ ਵੱਡਾ ਫਾਰਮ ਹੈ ਇਹ, ਬਹੁਤ ਬਿੰਨ ਆ ਤੇ ਬਹੁਤ ਤਕੜੀ ਸਟੋਰੇਜ ਹੈ। ਇਹ ਹੁਣ ਤੁਹਾਨੂੰ ਦਿਖਾਵਾਂ ਵੀ ਜਿਹੜਾ ਇਹ ਬਿਨ ਆ ਜਿਹਦੇ ਚ ਸਟੋਰ ਕਰਦੇ ਆ ਇਹ, ਜਾਂ ਸਾਈਲੋ ਕਹਿ ਦਿੰਦੀ ਆ, ਇਹ ਵਿੱਚੋਂ ਹੁੰਦਾ ਕਿਹੋ ਜਿਹਾ। ਆਹ ਦੇਖੋ ਜੀ, ਇਹ ਮੈਨੂੰ ਲੱਗਦਾ ਵੀ ਘੱਟੋ ਘੱਟ ਇਹ ਤੀਹ ਫੁੱਟ ਉੱਚਾ ਬੜੇ ਆਰਾਮ ਨਾਲ। ਤੇ ਇਹਦੇ ਥੱਲੇ ਜਾਲੀ ਲੱਗੀ ਹੋਈ ਆ, ਹਵਾ ਦਾ ਵੀ ਹਵਾ ਪਾਸ ਹੁੰਦੀ ਰਵੇ। ਤੇ ਆਹ ਥੱਲੇ ਔਗਰ ਚੱਲਦਾ, ਜੇ ਤੁਹਾਨੂੰ ਦੀਂਹਦਾ ਇਹਦੇ ਵਿੱਚ। ਫਿਰ ਇਹ ਤੋਂ ਇਹਦੇ ਵਿੱਚ ਆ ਜਾਂਦਾ ਇੱਥੇ, ਇਧਰੋਂ ਮੋਟਰ ਦੀ ਬੈਲਟਾਂ ਦੇ ਨਾਲ, ਫਿਰ ਜਿਵੇਂ ਉਹ ਸਭ ਦੂਜਾ ਔਗਰ ਚੱਲ ਰਿਹਾ, ਉਵੇਂ ਜਿਵੇਂ ਫਿਰ ਇਹ ਟਰੱਕਾਂ ਦੇ ਵਿੱਚ ਲੋਡ ਕਰਦਾ। ਆ ਉੱਪਰ ਜਾਣ ਵਾਸਤੇ ਇਹਦੇ ਪੌੜੀਆਂ ਲੱਗੀਆਂ ਨੇ। ਹੁਣ ਤੁਸੀਂ ਆਪੀ ਹਾਈਟ ਦਾ ਅੰਦਾਜ਼ਾ ਲਾ ਲਓ ਇਹਦਾ ਵੀ ਇਹ ਕਿੰਨਾ ਕੁ ਉੱਚਾ। ਦੇਖੋ ਇਹਦੀ ਉਚਾਈ।
ਇਹ ਇੱਕ ਦੀ ਕਪੈਸਿਟੀ ਲਗਭਗ, ਜਿਹੋ ਜਿਹਾ ਆਪਾਂ ਟਰੱਕ ਟ੍ਰੇਲਰ ਇੱਥੇ ਲੈ ਕੇ ਆਏ ਆ, ਇੱਕ ਸੌ ਦੇ ਕਰੀਬ ਇੱਕ ਸਾਈਲੋ ਦੇ ਵਿੱਚ ਇਹ ਦਾਣੇ ਜਿਹੜੇ ਸਟੋਰੇਜ ਕਪੈਸਿਟੀ ਆ, ਇੱਕ ਸੌ ਟਰੱਕ ਇਹਦੇ ਵਿੱਚ ਖਪਦੇ, ਜਾਂ ਇੱਕ ਭਰਿਆ ਹੋਵੇ ਤਾਂ ਆਪਾਂ ਸੌ ਟਰੱਕ ਲੋਡ ਦਾ ਇੱਥੋਂ ਲੈ ਕੇ ਜਾ ਸਕਦੇ ਹਾਂ, ਇੰਨੀ ਇੰਨੀ ਕਪੈਸਿਟੀ ਹੈ। ਫਾਰਮ ਬਹੁਤ ਵੱਡੇ ਨੇ, ਜੇ ਤੁਸੀਂ ਦੇਖੋਗੇ ਆ ਸਾਰੇ ਚਾਰੇ ਪਾਸੇ ਪੱਧਰੀਆਂ ਪੈਲੀਆਂ, ਇੱਕ ਪੈਲੀ ਤਕੜੀ ਬਹੁਤ ਆ ਇੱਥੇ, ਜ਼ਮੀਨਾਂ ਤਕੜੀਆਂ ਬਹੁਤ ਨੇ। ਤੇ ਹੁਣ ਇਹ ਪਿੱਛੇ ਜੇ ਬਰਸਾਤ ਬਹੁਤ ਸੋਹਣੀ ਹੋਈ ਆ। ਸੋ ਇੱਥੋਂ ਦਾ ਫਾਰਮ, ਉਹਦਾ ਵਿਊ, ਉੱਧਰ ਖੜਾ ਜੌਂਡੀਅਰ। ਹੁਣ ਆਪਣੇ ਟਰੈਕਟਰਾਂ ਦੇ ਨਾਲੋਂ ਇਹਨਾਂ ਦਾ ਸਾਈਜ਼ ਬਹੁਤ ਜ਼ਿਆਦਾ ਵੱਡਾ, ਬਹੁਤ ਜ਼ਿਆਦਾ ਹਾਰਸ ਪਾਵਰ ਆ, ਤੇ ਟਾਇਰਾਂ ਦੀ ਗਿਣਤੀ ਵੀ ਤੁਹਾਡੇ ਸਾਹਮਣੇ ਹੈ। ਪੈਲੀਆਂ ਲੋਕਾਂ ਦੇ ਕੋਲੇ ਬਹੁਤ ਖੁੱਲੀਆਂ ਨੇ। ਅਮਰੀਕਾ ਕੰਟਰੀ ਬਹੁਤ ਵੱਡਾ ਤੇ ਫਾਰਮ ਦਾ ਸਾਈਜ਼ ਵੀ, ਇੱਥੇ ਸਾਰਾ ਕੁਝ ਹੀ ਵੱਡਾ ਮਿਲਣਾ ਤੁਹਾਨੂੰ। ਇਹ ਜੌਂਡੀਅਰ ਤੇ ਇਹਦੇ ਪਿੱਛੇ ਆ ਪਾਈ ਹੋਈ ਹੈ ਟਰਾਲੀ ਉਹਨਾਂ ਨੇ। ਇੱਕ ਟਰਾਲੀ ਲਗਭਗ ਇਹ ਚਾਲੀ ਟਨ ਦੇ ਵਾਂਗੂ ਜਿਹੜਾ ਅਨਾਜ ਆ ਉਹ ਲੈ ਜਾਂਦੀ ਹੈ ਜੇ ਪੂਰੀ ਭਰੀ ਹੋਵੇ, ਕਿਉਂਕਿ ਬਹੁਤ ਵਾਰੀ ਹੋਇਆ ਅਸੀਂ ਇੱਕ ਪੂਰੀ ਆਹ ਟਰਾਲੀ ਭਰੀ ਹੋਈ, ਕਈ ਵਾਰੀ ਤਾਂ ਇਹ ਓਵਰਲੋਡ ਵੀ ਕਰ ਦਿੰਦੇ ਆ ਜੇ ਥੋੜਾ ਬਹੁਤਾ ਮੋਇਸਚਰ ਜ਼ਿਆਦੇ ਆ ਮੱਕੀ ਜਾਂ ਕਣਕ ਦੇ ਵਿੱਚ, ਤਾਂ ਉਹ ਭਾਰੀ ਆ, ਤਾਂ ਫਿਰ ਜਦੋਂ ਸਕੇਲ ਕਰਾਈਦਾ ਤਾਂ ਪਤਾ ਲੱਗਦਾ ਵੀ ਟ੍ਰੇਲਰ ਓਵਰਲੋਡ ਹੋ ਗਿਆ। ਦੇਖੋ ਇਹਦੇ ਟਾਇਰਾਂ। ਤੇ ਇੱਥੇ ਇੱਕ ਚੀਜ਼ ਹੋਰ ਵੀ ਆ, ਇਹ ਜਿਵੇਂ ਤੁਹਾਨੂੰ ਦੇਖਣ ਨੂੰ ਬਹੁਤ ਵੱਡਾ ਲੱਗਦਾ ਜਿਹੜਾ ਟਰੈਕਟਰ ਆ, ਇਹਦੀ ਸਪੈਸ਼ਲਾਈਜੇਸ਼ਨ ਆ ਵੀ ਇਹ ਟਰਾਲੀ ਵਾਸਤੇ ਹੀ ਕੰਮ ਆਉਂਦਾ, ਇਹਨੂੰ ਵਾਹੀ ਤੇ ਨਹੀਂ ਲਾਉਂਦੇ, ਵਾਹੀ ਵਾਲੇ ਟਰੈਕਟਰ ਹੁੰਦੇ। ਇੱਧਰ ਤੁਹਾਨੂੰ ਫੇਰ ਦਿਖਾਦਾ ਫਾਰਮ ਦੀ ਇਹਦੀ ਸਟੋਰੇਜ, ਸਾਈਲੋ ਲੱਗੇ ਹੋਏ, ਬਿੰਨ ਵੀ ਕਹਿ ਦਿੰਦੇ ਆ। ਤੇ ਆਹ ਆਪਣਾ ਟ੍ਰੇਲਰ ਲੋਡ ਹੋ ਗਿਆ। ਹੁਣ ਆਪਾਂ ਜਾ ਕੇ ਦੇਖਦੇ ਹਾਂ ਕਿਤੇ ਇਹ ਵੀ ਓਵਰਲੋਡ ਨਾ ਹੋਵੇ। ਆਹ ਤਰੀਕੇ ਦਾ ਫਿਰ ਉੱਪਰੋਂ ਭਰ ਦਿੰਦੇ ਆ, ਦੇਖੋ ਇਹ ਅੱਛੀ ਉਹ ਸਾਈਲੋ ਚ ਆਉਂਦੀ ਆ ਔਗਰ ਦੇ ਨਾਲ, ਇਹ ਜਿਵੇਂ ਜਿਵੇਂ ਭਰੀ ਜਾਣਾ ਆਪਾਂ ਟ੍ਰੇਲਰ ਬੈਕ ਕਰੀ ਜਾਣਾ, ਇਹਨੂੰ ਸਾਰੇ ਨੂੰ ਫੁੱਲ ਕਰ ਦੇਣਾ। ਬਈ ਇੱਕੋ ਚੀਜ਼ ਦਾ ਥੋੜਾ ਧਿਆਨ ਰੱਖਣਾ ਪੈਂਦਾ ਵੀ ਓਵਰਲੋਡ ਨਾ ਹੋਵੇ। ਫਾਈਨਲੀ ਆਪਾਂ ਇੱਥੇ ਪਹੁੰਚ ਗਏ ਹਾਂ ਜਿੱਥੇ ਮੱਕੀ ਦਾ ਲੋਡ ਲਾਉਣਾ ਸੀ। ਇਹਦੀ ਖਾਸੀਅਤ ਆ ਇਸ ਕੰਪਨੀ ਦੀ ਕਿ ਇਹ ਇਹ ਸੂਰਾਂ ਦੇ ਲਈ ਫੀਡ ਬਣਾਉਂਦੀ ਹੈ ਜ਼ਿਆਦਾ। ਤੇ ਫਿਰ ਇੱਕ ਇੱਥੇ ਨਵੀਂ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ, ਉਹਨੂੰ ਕਹਿ ਦਿੰਦੇ ਆ ਪ੍ਰੋਬ। ਜਿਵੇਂ ਆਪਾਂ ਕਿਸੇ ਚੀਜ਼ ਦਾ ਸੈਂਪਲ ਲੈਂਦੇ ਹਾਂ, ਪੂਰੀ ਦੇ ਪੂਰੇ ਭਰੇ ਟ੍ਰੇਲਰ ਦੇ ਵਿੱਚ ਲਗਭਗ ਲਗਭਗ ਅੱਠ ਫੁੱਟ ਦੀ ਦੋ ਇੰਚ ਦੀ ਮੋਟੀ ਪਾਈਪ ਉਹਨੂੰ ਟ੍ਰੇਲਰ ਦੇ ਵਿੱਚ ਧੱਕ ਦਿੰਦੇ ਆ ਉੱਪਰੋਂ ਲੈ ਕੇ ਸਿਰੇ ਤੱਕ, ਤੇ ਪਿੱਛੇ ਉਹ ਪੰਪ ਦੇ ਨਾਲ ਜੁੜੀ ਹੁੰਦੀ ਆ। ਉਹਦਾ ਮਕਸਦ ਕੀ ਆ ਵੀ ਉਹ ਉਹ ਚੀਜ਼ ਉਹ ਦਾਣਿਆਂ ਨੂੰ ਸੱਕ ਕਰਦੀ ਆ। ਉਹ ਜਿਵੇਂ ਇੱਕ ਟ੍ਰੇਲਰ ਹੋਵੇ, ਜਿਵੇਂ ਆਪਾਂ ਕਹੀਏ ਇੱਕ ਡੱਬਾ, ਜਿਵੇਂ ਆਹ ਮੰਨ ਕੇ ਚੱਲੋ ਵੀ ਹੱਥ ਟ੍ਰੇਲਰ ਆ ਨਾ, ਉਹਨੇ ਇੱਕ ਸੈਂਪਲ ਇੱਥੋਂ ਭਰ ਲਿਆ, ਫਿਰ ਇੱਥੋਂ ਭਰ ਲਿਆ, ਫਿਰ ਇੱਥੋਂ ਭਰ ਲਿਆ, ਟ੍ਰੇਲਰ 'ਚ ਤਿੰਨ ਚਾਰ ਥਾਂ ਤੋਂ ਉਹ ਅੱਠ ਦੀ ਅੱਠ ਫੁੱਟੀ ਦਾਣਿਆਂ ਦੇ ਵਿੱਚ ਗੁੱਡ ਜਾਂਦੀ ਹੈ ਜਾ ਕੇ। ਤੇ ਜਦੋਂ ਫਿਰ ਉਹਦਾ ਬਟਨ ਦੱਬਦੇ ਆ, ਉਹ ਸੜਾਕਾ ਮਾਰਦੀ ਆ, ਐ ਸੱਕ ਕਰਦੀ ਆ ਦਾਣਿਆਂ ਨੂੰ, ਤੇ ਉਹ ਜਿੱਥੇ ਦਫ਼ਤਰ ਦੇ ਵਿੱਚ ਬੈਠੇ ਨੇ ਬੰਦੇ ਸੈਂਪਲਿੰਗ ਵਾਲੇ, ਜਿੱਥੇ ਇਹਨਾਂ ਦੀ ਲੈਬ ਜਾਂ ਆਫਿਸ ਬਣਿਆ ਹੋਇਆ, ਉਹ ਉੱਥੇ ਚਲੇ ਜਾਂਦੀ ਆ। ਫਿਰ ਉੱਥੇ ਮਸ਼ੀਨ ਆ, ਜੇ ਉਹਨਾਂ ਨੇ ਅਲਾਉ ਕੀਤਾ ਤਾਂ ਮੈਂ ਤੁਹਾਨੂੰ ਦਿਖਾਊਂਗਾ। ਉਹਦੇ ਵਿੱਚ ਜਦੋਂ ਦਾਣੇ ਪਾਉਂਦੇ ਆ ਤਾਂ ਉਹ ਤੁਹਾਨੂੰ ਦੱਸ ਦਿੰਦੀ ਆ ਵੀ ਇਹਦੇ 'ਚ ਮੋਇਸਚਰ ਕਿੰਨਾ, ਨਮੀ ਕਿੰਨੀ ਆ, ਇਹ 'ਚ ਪ੍ਰੋਟੀਨ ਕਿੰਨਾ ਤੇ ਇਹ 'ਚ ਤੇਲ ਕਿੰਨਾ। ਮੈਂ ਉਹਨੂੰ ਪੁੱਛਿਆ ਸੀ, ਮੈਂ ਕਿਹਾ ਵੀ ਇਹ ਕਿੰਨੇ ਕੁ ਦੀ ਆਉਂਦੀ ਆ ਮਸ਼ੀਨ, ਤਾਂ ਸੋਲਾਂ ਸੋਲਾਂ ਹਜ਼ਾਰ ਯੂ ਐਸ ਡਾਲਰ ਦੀ ਉਹਨੇ ਦੱਸਿਆ ਸੀ। ਜਿਹੜੇ ਓਟਸ ਅਮਰੀਕਾ ਲੈ ਕੇ ਜਾਂਦੇ ਆ, ਉਹਨਾਂ ਦੇ ਵਿੱਚ ਇੱਕ ਹੋਰ ਵੀ ਚੀਜ਼ ਆਉਂਦੀ ਆ ਵੀ ਆਪਣੇ ਕੱਖ ਮਾਰਨ ਵਾਲੀ ਦਵਾਈ ਹੁੰਦੀ ਸੀਗੀ, ਮੈਂ ਨਾਂ ਭੁੱਲਦਾ, ਲੀਡਰ, ਇੱਕ ਲੀਡਰ ਵੀ ਸੀ, ਇੱਕ ਹੋਰ ਵੀ ਸੀਗੀ। ਉਹਦਾ ਜਿਹੜਾ ਕੈਮੀਕਲ ਆ ਗਲਾਈਫੋ ਗਲਾਈਫੋਸਫੇਟ ਫ੍ਰੀ ਓਟਸ, ਉਹ 'ਤੇ ਲਿਖਿਆ ਹੁੰਦਾ। ਜੇ ਤੁਸੀਂ ਉਹ ਨਦੀਨ ਮਾਰ ਮਾਰਨੇ ਵਾਲੀ ਦਵਾਈ ਦੀ ਸਪਰੇਅ ਕਰਦੇ ਹੋ ਤਾਂ ਉਹ ਸਾਰੇ ਦਾ ਸਾਰਾ ਜਿਹੜਾ ਲੋਡ ਆ ਤੁਹਾਡਾ ਰਿਜੈਕਟ ਹੋ ਜਾਂਦਾ। ਉਹਨਾਂ ਦੇ ਕੋਲੇ ਲੈਬ ਦੇ ਵਿੱਚ ਇਹ ਟੈਕਨੀਕ ਅਵੇਲੇਬਲ ਹੈਗੀ ਆ। ਜਦੋਂ ਤੁਹਾਡੀ ਸੈਂਪਲਿੰਗ ਹੁੰਦੀ ਆ, ਜੇ ਉਹ ਨਦੀਨ ਮਾਰਨ ਵਾਲੀ ਸਪਰੇਅ ਤੁਸੀਂ ਉਹ 'ਤੇ ਕੀਤੀ ਹੋਈ ਆ ਤਾਂ ਉਹ ਤੁਹਾਡਾ ਲੋਡ ਪੂਰੀ ਦਾ ਪੂਰਾ ਰਿਜੈਕਟ ਹੁੰਦਾ। ਡਜ਼ਨਟ ਮੈਟਰ ਤੁਸੀਂ ਕੈਨੇਡਾ ਤੋਂ ਅਮਰੀਕਾ ਚਾਹੇ ਹਜ਼ਾਰ ਕਿਲੋਮੀਟਰ ਦਾ, ਬਾਰਾਂ ਸੌ ਕਿਲੋਮੀਟਰ ਦਾ ਸਫ਼ਰ ਕਰਕੇ। ਇਹ ਮੇਰੇ ਨਾਲ ਹੋਈ ਹੋਈ ਆ। ਇੱਥੋਂ ਲੋਡ ਗਿਆ ਸੇਂਟ ਐਸਗਰ, ਅਯੋਵਾ ਦੇ ਵਿੱਚ ਪੈਂਦਾ ਉਹ। ਉੱਥੇ ਜਦੋਂ ਗਏ, ਸੈਂਪਲਿੰਗ ਹੋਈ ਤਾਂ ਉਹ ਪੂਰੇ ਦਾ ਪੂਰਾ ਜਿਹੜਾ ਲੋਡ ਸੀਗਾ ਉਹ ਰਿਜੈਕਟ ਹੋ ਗਿਆ। ਉਹ ਰਿਜੈਕਟ ਹੋਇਆ ਤਾਂ ਫਿਰ ਉਦੋਂ ਬਾਅਦ ਦੇ ਵਿੱਚ ਜਿਹੜਾ ਬੰਦਿਆਂ ਦੇ ਖਾਣ ਵਾਸਤੇ ਜਿਹਦੇ ਪ੍ਰੋਡਕਟ ਬਣਨੇ ਸੀਗੇ, ਉਹ ਫਿਰ ਉੱਥੇ ਫੀਲਡ ਦੇ ਵਿੱਚ ਗਿਆ। ਡਰਾਈਵਰ ਦੀ ਜੋ ਜ਼ਿੰਮੇਵਾਰੀ ਇਹ ਹੁੰਦੀ ਆ ਵੀ ਪੁਆਇੰਟ ਏ ਤੋਂ ਪੁਆਇੰਟ ਬੀ ਤੱਕ ਜਿਹੜਾ ਵੀ ਉਹਨੇ ਲੋਡ ਚੱਕਿਆ ਉਹ ਸਹੀ ਸਲਾਮਤ ਪਹੁੰਚੇ, ਬਿਨਾਂ ਟੁੱਟ ਭੱਜ ਤੋਂ, ਬਿਨਾਂ ਐਕਸੀਡੈਂਟ ਤੋਂ, ਬਿਨਾਂ ਲੇਟ ਹੋਏ ਤੋਂ। ਹੁਣ ਨਿਕਲਦਾ ਕੀ ਆ ਉੱਥੇ ਜਾ ਕੇ, ਇਹ ਫਿਰ ਕੰਪਨੀ ਦਾ ਤੇ ਜਿਨ੍ਹਾਂ ਨੇ ਲੋਡ ਚੁਕਾਇਆ ਉਹਨਾਂ ਦੀ ਸਿਰਦਰਦੀ ਬਣ ਜਾਂਦੀ ਆ। ਬਾਕੀ ਠੀਕ ਆ, ਮੈਂ ਕੋਸ਼ਿਸ਼ ਕਰੂੰਗਾ ਵੀ ਜੇ ਆਪਾਂ ਇਹਦੇ 'ਚ ਇੱਕ ਦੋ ਸ਼ਾਟ ਪਾ ਦਈਏ ਜਿੱਥੇ ਮੱਕੀ ਲਾਹ ਰਹੇ ਨੇ। Here's Mister Barry. Uh, he's working here from last ten, twelve years. How, how long, sir, you are working here?
I've been here, will be five years in November.
Five years. Okay. So can you explain how the things work and what the things you guys do here in the routine?
Well, in receiving, we uh, the trucks come in on the scale, and we scale them in.
And uh, all our grains we test for moisture, uh, vomitoxin test, which is a toxin that's natural in the, in the environment and dangerous to the pigs. So we have to make sure that the vomitoxin is not too high. And then uh, we have our moisture test on top of the bushel weight.
I'll show you.
If everything passes, then we allow the guy to unload, goes around, unloads his load, and then comes back here and we scale him out again.
Okay. And how much is the feed in twenty-four hours you guys uh, prepared here?
Do you know that answer?
What, what was the question?
How much feed do we make every day?
Uh, approximately five hundred ton.
Oh, it's a huge facility then, yeah?
Pardon?
It's a huge facility.
Yeah.
Yeah, five hundred tons is a lot. Yeah.
Yeah.
Yeah, and the majority of the feed is corn and canola.
Yeah. Okay. Canola.
Unless, unless it's a nursery feed, then the canola is substituted with soybean meal.
So then it it is a kind of special for the nursery and for the grown up. It is a different.
Yes, yeah, totally different feeds.
Okay.
A lot of nursery feed gets um, like a medicated for the babies.
Okay.
So yeah.
Okay. You want to add something?
No.
Yeah.
No, I, I, I'm just usually the one to explain it, so that's why it's fun to see him explain it.
Yeah. Okay.
I'm the one to explain it to the higher ups, so.
Uh, how- up to uh, how much far you guys deliver these loads?
Uh, well, I used to be on the trucks, and my load, I was delivering the high health loads. I'd go as far as Fisher Branch. It's uh, about a three-hour drive.
Oh.
We got uh, four barns out there.
Okay.
Yeah, and that's about the, the, the furthest one. The rest of these guys, they run locally anywhere from forty minutes to an hour and a half to a barn.
Okay. And you guys do the contract farming for the pigs, or you just deliver uh, uh, to any hog farm?
No, just the High Life barns.
So the high level, it's a kind of contract then, yeah?
Yeah. Yeah, like all the barns are, uh, some of them are owned by High Life, some of them are owned by the farmer, but High Life owns all the pigs, and they feed, they bring the feed for them as well.
Farmers, okay. Okay. A- And High Life has uh, its own processing plant where they they butcher the pigs and they pack. I think that in Neepawa, yeah.
Yeah, and the Neepawa plant, that's, yeah. Yeah, all our pigs go to Neepawa and then they're butchered and uh, packaged and, and then sent elsewhere.
So
Specific way by specific machines. From there, they get packaged and processed. Some is frozen, some is fresh, and it can go as far as across seas, which is China and all those places that we also have. But majority of it stays local. Uh, you can only buy it through local butchers. You can't buy it at big super centers like Walmart, Big Way, those kind of things.
okay, okay.
Yeah. Yeah.
Thank you, thank you very much for your time.
Yeah, of course.
I appreciate it. Yeah, thank you.
You're very welcome.
ਲਓ ਜੀ, ਮਿਲ ਕੇ ਆਪਾਂ ਕੋਸ਼ਿਸ਼ ਕੀਤੀ ਹੈ ਇਹਨਾਂ ਨੂੰ ਵੀ ਜਿੰਨੀ ਕੁ ਵੀ ਜਾਣਕਾਰੀ ਮਿਲੇ। ਆ ਗਏ ਹੁਣ ਵਾਪਸ ਆਪਾਂ ਟਰੱਕ ਦੇ ਵਿੱਚ। ਇੱਥੇ ਆਪਾਂ ਬਾਹਲਾ ਜ਼ਿਆਦਾ ਟਾਈਮ ਹੋਲਡ ਨਹੀਂ ਕਰ ਸਕਦੇ ਕਿਉਂਕਿ ਉਹ ਪਿੱਛੇ ਸਕੇਲ ਆ ਤੇ ਇੱਕ ਟਰੱਕ ਹੋਰ ਆ ਗਿਆ, ਫਿਰ ਉਹਦਾ ਵੀ ਇੱਥੇ ਪ੍ਰੋਬ ਹੋਣੀ ਆ, ਸਕੇਲ ਤੇ ਚੜ੍ਹ ਕੇ ਉਹਨੇ ਵੇਟ ਵਗੈਰਾ ਕਰਾਉਣਾ। ਆਪਾਂ ਉਹਨਾਂ ਨੂੰ ਡੱਕ ਨਹੀਂ ਸਕਦੇ, ਰੋਕ ਨਹੀਂ ਸਕਦੇ। ਸੋ ਇਹ ਵੀਡੀਓ ਇੱਥੇ ਕਰਦੇ ਆ ਬੰਦ, ਬਾਕੀ ਦੀ ਟਰੱਕ 'ਚ ਬੈਠ ਕੇ ਕਰਾਂਗੇ ਜਾਣਕਾਰੀ ਸਾਂਝੀ। ਜੁੜੇ ਰਹੋ ਚੈਨਲ ਦੇ ਨਾਲ।